ਹਾਂਜੀ ਵੀ, ਸਵਾਗਤ ਹੈ ਤੁਹਾਡਾ ਇੰਡੀਅਨ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਇਆ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਗੱਲ ਕਰਦੇ ਹਾਂ ਪੰਦਰਾਂ ਸੌ ਨੌਂ ਦੀ। ਕਰਨਾਲ ਮੰਡੀ ਦੇ ਵਿੱਚ ਲੱਗਿਆ ਜੀ ਤਿੰਨ ਹਜ਼ਾਰ ਰੁਪਏ, ਰਦੌਰ ਮੰਡੀ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਦਸ ਰੁਪਏ, ਡਬਈ ਮੰਡੀ ਉਨੱਤੀ ਸੌ ਤੇ ਇਕੱਤੀ ਰੁਪਏ ਰਿਹਾ ਜੀ। ਉਸ ਤੋਂ ਬਾਅਦ ਨਰੇਲਾ ਮੰਡੀ ਸਤਾਰਾਂ ਅਠਾਰਾਂ ਲੱਗਿਆ ਜੀ ਅਠੱਤੀ ਸੌ ਪੱਚੀ ਰੁਪਏ, ਪੰਦਰਾਂ ਸੌ ਨੌਂ ਲੱਗਿਆ ਤਿੰਨ ਹਜ਼ਾਰ ਪੰਜਾਹ ਰੁਪਏ, ਅਠਾਰਾਂ ਸੰਤਾਲੀ ਲੱਗਿਆ ਉਨੱਤੀ ਸੌ ਤੇ ਸੱਠ ਰੁਪਏ ਜੀ। ਡੀ ਪੀ ਲੱਗਿਆ ਜੀ ਸਤਾਈ ਸੌ ਰੁਪਏ ਤੇ ਸਾਬਰਮਤੀ ਲੱਗਿਆ ਸਾਢੇ ਇੱਕੀ ਸੌ ਰੁਪਏ ਜੀ। ਉਸ ਤੋਂ ਬਾਅਦ ਜੰਗੀਰਾਬਾਦ ਮੰਡੀ ਪੰਦਰਾਂ ਸੌ ਨੌਂ ਲੱਗਿਆ ਜੀ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਤੇ ਪਝੱਤਰ ਰੁਪਏ, ਬੁਲੰਦਸ਼ਹਿਰ ਮੰਡੀ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਇਕੱਤੀ ਰੁਪਏ ਰਿਹਾ ਜੀ। ਜੇ ਸੱਠੇ ਦੀ ਗੱਲ ਕਰੀਏ ਤਾਂ ਸਤਾਈ ਸੌ ਰੁਪਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਕਰੋਡਾ ਮੰਡੀ ਸਾਢੇ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਦਸ ਰੁਪਈਏ ਤੱਕ ਲੱਗਿਆ ਜੀ। ਲਾਡਵਾ ਮੰਡੀ ਪੰਦਰਾਂ ਸੌ ਨੌਂ ਅਠਾਈ ਸੌ ਤੇ ਪਝੱਤਰ ਰੁਪਏ, ਤਰਵਾੜੀ ਮੰਡੀ ਅਠਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਵੀਹ ਰੁਪਈਆਂ ਤੱਕ ਲੱਗਿਆ ਜੀ। ਫਿਰ ਆਉਂਦੀ ਗੁੜਮਤੇਸ਼ਵਰ ਮੰਡੀ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਤੇ ਇਕਾਨਵੇਂ ਰੁਪਏ ਲੱਗਿਆ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੇ ਰੇਟਾਂ ਦੀ। ਗਿੱਲੀ ਮੱਕੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਬਾਈ ਬਾਰਾਂ ਸੌ ਵੀਹ ਰੁਪਈਆਂ ਤੋਂ ਲੈ ਕੇ ਸੋਲਾਂ ਸੌ ਤੇ ਅੱਸੀ ਰੁਪਈਆਂ ਤੱਕ ਰਿਹਾ। ਜੇ ਹੁਣ ਸੁੱਕੀ ਮੱਕੀ ਦੀ ਆਵਕ ਵੱਧ ਗਈ ਹੈ ਜੀ, ਤੇ ਉਸ ਦੇ ਕਰਕੇ ਹੁਣ ਸੁੱਕੀ ਮੱਕੀ ਦੇ ਵਿੱਚ ਥੋੜ੍ਹਾ ਜਿਹਾ ਸਥਿਰਤਾ ਬਣੀ ਹੋਈ ਹੈ। ਜੇ ਗੱਲ ਕਰੀਏ ਕੱਲ੍ਹ ਦੇ ਰੇਟ ਦੀ, ਕੱਲ੍ਹ ਦਾ ਜਿਹੜਾ ਰੇਟ ਰਿਹਾ ਬਾਈ ਉੱਨੀ ਸੌ ਰੁਪਈਏ ਤੋਂ ਲੈ ਕੇ ਬਾਈ ਸੌ ਤੇ ਸੱਤਰ ਰੁਪਈਏ ਤੱਕ ਰਿਹਾ ਜੀ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਲੱਗੇ ਛੱਬੀ ਸੌ ਤੇ ਚਾਲੀ ਰੁਪਈਏ। ਫਿਰ ਆਉਂਦੀ ਜੀ ਪਟਨਾ ਮੰਡੀ, ਇੱਥੇ ਲੱਗਿਆ ਸਤਾਈ ਸੌ ਤੇ ਸੱਠ ਰੁਪਈਏ। ਕੋਇੰਬਟੂਰ ਮੰਡੀ ਤਿੰਨ ਹਜ਼ਾਰ ਤੇ ਸੱਠ ਰੁਪਈਏ। ਸ਼੍ਰੀ ਗੰਗਾ ਨਗਰ ਮੰਡੀ ਸਤਾਈ ਸੌ ਤੇ ਪੰਤਾਲੀ ਰੁਪਈਏ। ਕੋਟਕਪੂਰਾ ਮੰਡੀ ਛੱਬੀ ਸੌ ਤੇ ਦਸ ਰੁਪਈਏ। ਉਸ ਤੋਂ ਬਾਅਦ ਆਉਂਦੀ ਖੰਨਾ ਮੰਡੀ ਛੱਬੀ ਸੌ ਤੇ ਤੀਹ ਰੁਪਈਏ ਜੀ। ਲੁਧਿਆਣਾ ਮੰਡੀ ਛੱਬੀ ਸੌ ਤੇ ਚਾਲੀ ਰੁਪਈਏ ਰਿਹਾ ਜੀ। ਹੁਣ ਜੇ ਗੱਲ ਕਰੀਏ ਆਪਾਂ ਦਿੱਲੀ ਮੰਡੀ ਦੀ, ਦਿੱਲੀ ਮੰਡੀ ਦੇ ਵਿੱਚ ਰਿਹਾ ਜੀ ਅਠਾਈ ਸੌ ਪਚਵੰਜਾ ਤੋਂ ਲੈ ਕੇ ਅਠਾਈ ਸੌ ਤੇ ਸੱਠ ਰੁਪਈਆਂ ਦੇ ਕੱਲ੍ਹ ਦਿੱਲੀ ਮੰਡੀ ਦੇ ਵਿੱਚ ਕਣਕ ਸੇਲ ਹੋਈ ਹੈ ਜੀ। ਇਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਬਾਜ਼ਾਰ ਦੀ। ਜੈਪੁਰ ਮੰਡੀ ਰਹੀ ਹੈ ਜੀ ਪਝੱਤਰ ਸੌ ਪਝੱਤਰ ਰੁਪਈਏ, ਦਿੱਲੀ ਮੰਡੀ ਰਹੀ ਹੈ ਤਿਹੱਤਰ ਸੌ ਰੁਪਈਏ ਤੇ ਭਰਤਪੁਰ ਮੰਡੀ ਰਹੀ ਹੈ ਸੱਤ ਹਜ਼ਾਰ ਤੇ ਪੰਜਾਹ ਰੁਪਈਏ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ ਕੱਲ੍ਹ ਗਈ ਹੈ ਇਕਹੱਤਰ ਸੌ ਤੇ ਤੀਹ ਰੁਪਈਆਂ ਦੇ ਕਰ ਜੀ। ਜੇ ਲੋਕਲ ਮੰਡੀ ਦੀ ਗੱਲ ਕਰੀਏ, ਲੋਕਲ ਮੰਡੀ ਦਾ ਕੱਲ੍ਹ ਦਾ ਰੇਟ ਰਿਹਾ ਉਣਹੱਤਰ ਸੌ ਤੇ ਦਸ ਰੁਪਈਏ ਜੀ। ਓਵਰਆਲ ਮਾਰਕੀਟ ਦੇ ਵਿੱਚ ਹਾਲ ਦੀ ਘੜੀ ਪੂਰੀ ਸਟੇਬਿਲਿਟੀ ਬਣੀ ਹੋਈ ਹੈ। ਜਿਨ੍ਹਾਂ ਭਰਾਵਾਂ ਕੋਲੇ ਹੈਗੀ ਹੈ ਉਹ ਵੇਟ ਐਂਡ ਵਾਚ ਵੀ ਕਰ ਸਕਦੇ ਆ, ਤੇ ਨਹੀਂ ਆਹ ਟਾਈਮ ਸਹੀ ਚੱਲ ਰਿਹਾ, ਤੁਸੀਂ ਸਰੋਂ ਕੱਢ ਵੀ ਸਕਦੇ ਆ ਜੀ। ਹੁਣ ਅੱਗੇ ਗੱਲ ਕਰਦੇ ਆ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਓਵਰਆਲ ਮਾਰਕੀਟ ਦੇ ਵਿੱਚ ਕੱਲ੍ਹ ਦਾ ਮੂੰਗੀ ਦਾ ਰੇਟ ਰਿਹਾ ਜੀ ਸਾਢੇ ਕੁ ਬਹੱਤਰ ਸੌ ਰੁਪਈਏ ਜੀ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਇਕਹੱਤਰ ਸੌ ਤੇ ਦਸ ਰੁਪਈਆਂ ਤੱਕ ਕੱਲ੍ਹ ਮੂੰਗੀ ਸੇਲ ਹੋਈ ਹੈ ਜੀ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ।